ਦੋਸਤੋ, ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰ ਵਾਪਸ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਜੀ ਹਾਂ, ਅੱਜ ਗੱਲ ਕਰਨੀ ਹੈ ਬਿੱਟੂ ਸਾਹਿਬ ਦੀ, ਜੋ ਕਿ ਬਿੱਟੂ ਨੂੰ ਦੁਨੀਆ ਜਾਣਦੀ ਹੈ ਔਰ ਇਹਨਾਂ ਨੂੰ ਵੱਖ-ਵੱਖ ਨਾਮਾਂ ਤੋਂ ਪਿੱਛੇ ਉਪਨਾਮ ਦਿੱਤੇ ਹੋਏ ਨੇ ਸਿੱਖਾਂ ਨੇ ਇਹਨਾਂ ਨੂੰ, ਔਰ ਉਹ ਜਿਹੜਾ ਖਿਤਾਬ ਹੈ ਸਾਰੀ ਉਮਰ, ਸਾਰੀ ਜ਼ਿੰਦਗੀ, ਸਾਰੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਨਹੀਂ ਮਿਟਣਾ, ਕਿਉਂਕਿ ਉਹ ਕਲੰਕ ਇਹਨਾਂ ਨੇ ਖੁਦ ਲਵਾਇਆ। ਸੋ ਉਹ ਕਲੰਕ ਨੂੰ ਹੁਣ ਧੋਣ ਜਾ ਰਹੇ ਨੇ। ਇਹ ਹਾਰਨ ਦੇ ਬਾਵਜੂਦ ਵੀ ਮੋਦੀ ਸਾਹਿਬ ਨੇ ਇਹਨਾਂ ਨੂੰ ਦਰਜਾ ਰਾਜ ਮੰਤਰੀ ਦਾ, ਇਹ ਰੇਲ ਮੰਤਰੀ ਦਾ ਇਹਨਾਂ ਨੂੰ ਅਹੁਦਾ ਦਿੱਤਾ ਤੇ ਨਵਾਜਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤੀ ਕੀ ਕਹਿੰਦੀ ਹੈ, ਹੁਣ bjp ਦੀ ਇੱਥੇ ਇੱਕ ਵੀ ਸੀਟ ਨਹੀਂ ਲੱਗੀ, ਤੇਰਾਂ ਜ਼ੀਰੋ ਨਾਲ ਸਾਫ਼ ਹੋ ਗਏ, ਤਾਂ bjp ਚਾਹੁੰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਕੁਝ ਸੀਟਾਂ ਲੈ ਕੇ ਆਈਏ ਔਰ ਇਹਨਾਂ ਪੰਜਾਬੀਆਂ ਦੇ ਦਿਲਾਂ ਵਿੱਚ ਜਗ੍ਹਾ ਬਣਾਈਏ। ਉਹ ਜਗ੍ਹਾ ਬਣਾਉਣ ਵਾਸਤੇ ਇਹਨਾਂ ਨੇ ਹੁਣ ਕਦਮ ਚੁੱਕੇ ਨੇ। ਚਲੋ ਜੀ ਠੀਕ ਹੈ, welcome, ਸਵਾਗਤ ਹੈ ਤੁਹਾਡਾ। ਸਾਡੀ ਮੋਦੀ ਨਾਲ ਕੋਈ ਦੁਸ਼ਮਣੀ ਨਹੀਂ, ਮੋਦੀ ਨਾਲ ਕੋਈ ਵੱਟ ਦਾ ਰੌਲਾ ਨਹੀਂ, ਤੇ ਗੱਲ ਸਿਰਫ ਰੌਲਾ ਇੱਥੋਂ ਦਾ ਹੀ ਹੈ ਕਿ ਮਤਭੇਦਾਂ ਦਾ ਰੌਲਾ ਹੈ, ਮਨਾਂ ਦਾ ਰੌਲਾ ਹੈ। ਜਦੋਂ ਉਹ ਸਾਡੇ ਲਈ ਕੁਝ ਕਰਦੇ ਨਹੀਂ ਤਾਂ ਫਿਰ ਸਾਨੂੰ ਵੀ ਇਹ ਬਰਦਾਸ਼ਤ। ਜਦੋਂ ਇਹ ਭਾਰਤ ਦੇ ਦੂਸਰੇ ਰਾਜਾਂ ਨੂੰ ਇੰਨੀਆਂ ਫੈਸਿਲਿਟੀਜ਼, ਇੰਨਾ ਪੈਸਾ ਦਿੰਦੇ ਨੇ, ਇੰਨੇ ਫੰਡ ਦਿੰਦੇ ਨੇ, ਤਾਂ ਪੰਜਾਬ ਵਾਰੀ ਵਿਤਕਰਾ ਕਿਉਂ? ਸੋ ਇਹਨਾਂ ਨੇ ਵੀ ਕਦਮ ਚੁੱਕਿਆ ਹੈ। ਕਹਿੰਦੇ ਨੇ, ਸਿਆਣੇ ਕਹਿੰਦੇ ਨੇ, ਜੇ ਕੋਈ ਇੱਕ ਕਦਮ ਅੱਗੇ ਵਧਾਏ ਤਾਂ ਦੋ ਕਦਮ ਵੱਧ ਜਾਣਾ ਚਾਹੀਦਾ ਹੈ। ਬਿੱਟੂ ਹੁਣ ਸੁਪਨਾ ਦੇਖ ਰਹੇ ਨੇ ਪੰਜਾਬ ਦੇ ਸੀਐਮ ਪਦ ਦਾ, ਮੁੱਖ ਮੰਤਰੀ ਦਾ। ਜੀ ਹਾਂ, ਇਹਦਾ ਕਾਰਨ ਕੀ ਬਣਿਆ? ਇਹਨਾਂ ਨੇ ਬੈਠ ਕੇ ਮੀਟਿੰਗ ਕਰੀ ਹੈ, ਬਿੱਟੂ ਨੂੰ ਅਹੁਦਾ ਦਿੱਤਾ ਹੈ ਔਰ ਬਿੱਟੂ ਨੇ ਇੱਕ ਬਿਆਨ ਦਿੱਤਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਜੇ ਕੇਂਦਰ ਸਰਕਾਰ ਕੋਈ ਕਦਮ ਚੁੱਕਦੀ ਹੈ ਤਾਂ ਮੈਂ ਉਹਦੇ ਵਿੱਚ ਕੋਈ ਰੋੜਾ ਨਹੀਂ ਪਾਵਾਂਗਾ। ਜੀ ਹਾਂ, ਬਹੁਤ ਵੱਡੀ ਔਰ ਬਹੁਤ ਵਧੀਆ ਖਬਰ। ਜੇ ਜਦੋਂ ਕਿਸੇ ਦੀ ਮੱਤ ਮਾਰੀ ਹੋਵੇ ਤਾਂ ਉਹਦੀ ਮੱਤ 'ਚ ਵਾਹਿਗੁਰੂ ਸੋਝੀ ਪਾ ਦੇਵੇ ਤਾਂ ਉਹਦਾ welcome, ਸਵਾਗਤ ਤਾੜੀਆਂ ਨਾਲ ਕਰਨਾ ਚਾਹੀਦਾ ਹੈ। ਬਿੱਟੂ ਸਾਹਿਬ, ਇਹ ਪਹਿਲੀ ਵਾਰੀ ਮੈਂ ਸਾਹਿਬ ਸ਼ਬਦ ਲਾਇਆ ਕਿਉਂਕਿ ਤੁਸੀਂ ਚੰਗਾ ਕਦਮ ਚੁੱਕਿਆ। ਉਹਨਾਂ ਦੀਆਂ ਵਿਚਾਰਿਆਂ ਦੀਆਂ ਦੂਜੀ ਦੂਜੀ ਵਾਰੀ ਜੇ ਉਹਨਾਂ ਦੀਆਂ ਜੋੜੀਏ ਤਾਂ ਦੋ ਦੋ ਵਾਰੀ ਉਹ ਸਜ਼ਾ ਕੱਟ ਚੁੱਕੇ ਨੇ, ਤੇਰੀ ਉਹਨਾਂ ਤੇ ਸਜ਼ਾ ਚੱਲ ਰਹੀ ਹੈ, ਜਦਕਿ ਉਹ ਸਜ਼ਾ ਮੁਕਤ ਬਹੁਤ ਪਹਿਲਾਂ ਹੋ ਜਾਣੇ ਚਾਹੀਦੇ ਸੀ। ਸਰਕਾਰਾਂ ਨੇ ਅੰਦਰ ਤੁੰਨ ਕੇ ਰੱਖੇ ਹੋਏ ਨੇ। ਇਹ ਮਾਨਵਤਾ ਦੇ ਖਿਲਾਫ ਹੈ, ਕਾਨੂੰਨਾਂ ਦੀ ਮਾਨਵਤਾ, ਮਾਨਵ ਆਯੋਗ ਦੇ ਵਿੱਚ ਵੀ ਇਹਦੀਆਂ ਬੜੀਆਂ ਰਿਟਾਂ ਪਾਈਆਂ, ਕੋਈ ਨਹੀਂ ਜੇ ਸੁਣਦਾ। ਭਾਰਤ ਦੇ ਕਾਨੂੰਨ ਦੇ ਤਹਿਤ ਇਹ ਇਹਨਾਂ ਨੂੰ ਨਜਾਇਜ਼ ਤਰੀਕੇ ਨਾਲ ਰੱਖਦੇ ਨੇ। ਇੱਥੇ ਭਾਰਤ ਦੇ ਕਾਨੂੰਨ ਨੂੰ ਕੋਈ ਨਹੀਂ ਜੇ ਪੁੱਛਦਾ, ਇਹਨੂੰ ਰੱਖ ਲੈਂਦੇ ਨੇ ਜੇਬ 'ਚ ਪਾ ਕੇ। ਸੰਵਿਧਾਨ ਦੀ ਇੱਥੇ ਵਰਤੋਂ ਚੰਗੀ ਤਰ੍ਹਾਂ ਨਹੀਂ ਹੁੰਦੀ, ਦੁਰਉਪਯੋਗ ਹੁੰਦਾ। ਸੋ ਬਿੱਟੂ ਹੋਰੀ ਕਹਿ ਰਹੇ ਨੇ ਕਿ ਆਪਾਂ ਪਿਛਲੀਆਂ ਗੱਲਾਂ ਨੂੰ ਛੱਡ ਕੇ, ਭੁੱਲ ਕੇ ਅੱਗੇ ਨੂੰ ਵਧਣਾ। ਵਧੋ ਜੀ ਵਧੋ, ਬਹੁਤ ਧੰਨਵਾਦ ਹੈ ਤੁਹਾਡਾ, welcome ਹੈ। ਤੁਸੀਂ ਵੀ ਵਧੋ ਤੇ ਅਸੀਂ ਵਧੀਆ, ਰੌਲੇ ਰੱਪੇ ਪਿਛਲੇ ਮੁੱਕਣ, ਬੰਦੀ ਸਿੰਘਾਂ ਦੀ ਸਾਰਿਆਂ ਦੀ ਰਿਹਾਈ ਹੋਵੇ।
ਪਰ ਸਿਰਫ ਬੰਦੀ ਸਿੰਘਾਂ ਤੱਕ ਹੀ ਨਹੀਂ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਹੱਕਾਂ ਦੀ ਵੀ ਗੱਲ ਹੋਣੀ ਚਾਹੀਦੀ ਹੈ। ਪੰਜਾਬ ਨੂੰ ਵਿਸ਼ੇਸ਼ ਦਰਜੇ ਦਾ ਵੀ ਦਵਾਓ। ਜੇ ਬਿਹਾਰ ਨੂੰ, ਯੂਪੀ ਨੂੰ ਜਾਂ ਤਮਿਲਨਾਡੂ ਵਰਗਿਆਂ ਨੂੰ ਉਹਨਾਂ ਦੀਆਂ ਵੋਟਾਂ ਲੈ ਕੇ, ਉਹਨਾਂ ਦੀਆਂ ਸੀਟਾਂ ਲੈ ਕੇ ਵਿਸ਼ੇਸ਼ ਦਰਜੇ ਦਾ ਰਾਜ ਦਿੰਦੇ ਹੋ, ਤਾਂ ਪੰਜਾਬ ਨੇ ਸਭ ਤੋਂ ਵੱਧ ਦੇਸ਼ ਲਈ ਕੁਰਬਾਨੀਆਂ ਕੀਤੀਆਂ ਨੇ, ਪੰਜਾਬ ਨੇ ਸਭ ਤੋਂ ਵੱਧ ਜਾਨਾਂ ਦਿੱਤੀਆਂ ਨੇ ਔਰ ਆਪਣੀਆਂ ਹਿੱਕਾਂ ਡਾਹ ਡਾਹ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਇਹ ਭਾਰਤ ਦਾ ਮੁੱਖ ਸੂਬਾ ਔਰ ਸਭ ਤੋਂ ਨੰਬਰ ਇੱਕ ਸੂਬਾ ਇਹਨੂੰ ਐਲਾਨਿਆ ਜਾਣਾ ਚਾਹੀਦਾ ਹੈ ਅਤੇ ਲੋਕਾਂ ਨੂੰ ਤਰੱਕੀ ਵੱਲ ਤੋਰਨਾ ਚਾਹੀਦਾ। ਵੱਧ ਤੋਂ ਵੱਧ ਨੌਕਰੀਆਂ, ਵੱਧ ਤੋਂ ਵੱਧ ਇੱਥੇ ਇੰਡਸਟਰੀ, ਵੱਧ ਤੋਂ ਵੱਧ ਖੇਤੀਬਾੜੀ, ਕਿਸਾਨਾਂ ਦਾ ਵੀ ਖਿਆਲ ਰੱਖਣਾ ਚਾਹੀਦਾ। ਇਹਦੇ ਨਾਲ ਨਾਲ ਹੀ ਜਿਹੜੇ ਤੁਹਾਡੇ ਬਾਰਡਰ 'ਤੇ ਮੋਦੀ ਸਾਹਿਬ ਕਿਸਾਨ ਬੈਠੇ ਨੇ, ਇਹਨਾਂ ਨੂੰ ਘਰ ਭੇਜੋ, ਇਹਨਾਂ ਦੀ ਝੋਲੀ ਭਰ ਕੇ ਖੁਸ਼ ਕਰਕੇ ਭੇਜੋ, ਕਿਉਂਕਿ ਤੁਸੀਂ ਵੀ ਦੇਖ ਰਹੇ ਹੋ ਤੁਹਾਡੀ ਵੀ ਸਰਕਾਰ ਡਾਵਾਂ ਡੋਲ ਹੈ, ਡੁੱਗ ਡੁੱਗੀ ਸਰਕਾਰ ਹੈ, ਜ਼ਿਆਦਾ ਦਿਨ ਨਹੀਂ ਚੱਲ ਸਕਦੀ। ਜਿੱਦਣ ਨਿਤੀਸ਼ ਨਿਤੀਸ਼ ਪੈਂਤਰੇ ਬਾਜ ਪੈਂਤਰਾ ਬਦਲ ਗਿਆ, ਉਦਣ ਹੀ ਤੁਹਾਡਾ ਉਹ ਥੰਮ ਹੈ, ਇੱਕ ਥੂਣੀ ਲੱਗੀ ਹੋਈ ਹੈ, ਉਦਣ ਹੀ ਸਾਰੀ ਛੱਤ ਡਿੱਗ ਜਾਣੀ ਹੈ। ਐਦਾਂ ਹੀ ਨਾਇਡੂ ਹੈ। ਸੋ ਇਹ ਨਾਇਡੂ ਨੂਡੂ ਜਿੰਨੇ ਨੇ, ਇਹ ਜਿੰਨਾ ਚਿਰ ਵਡਿਆ ਵਡਿਆ ਕੇ ਤੁਸੀਂ ਰੱਖਣੇ ਨੇ, ਉਨਾ ਚਿਰ ਹੁਣ ਤੁਸੀਂ ਆਪਣੀ ਮਨਮਾਨੀ ਨਹੀਂ ਕਰ ਸਕਦੇ, ਆਪਣੇ ਕੋਲੋਂ ਵਾਧੂ ਕਾਨੂੰਨ ਨਹੀਂ ਜੋੜ ਸਕਦੇ, ਧੱਕਾ ਕਿਸੇ ਨਾਲ ਨਹੀਂ ਕਰ ਸਕਦੇ। ਹੁਣ ਤੁਹਾਨੂੰ ਮਿਲ ਜੁਲ ਕੇ ਹੀ ਰਹਿਣਾ ਪੈਣਾ ਔਰ ਇਹਦੇ 'ਚ ਹੀ ਫਾਇਦਾ ਹੈ। ਹੁਣ ਅੱਗੇ ਆਉਣ ਵਾਲਾ ਸਮਾਂ ਆਪਣਾ ਸਹੀ ਕਰ ਜੋ। ਸੋ ਸਿੱਖਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਬਿੱਟੂ ਨੂੰ ਜਿੰਨਾ ਵੀ ਬੁੱਚੜ ਜੇ ਉਹ ਕਹਿ ਲਿਆ ਕਹਿ ਲਿਆ, ਜੋ ਕੁਛ ਵੀ ਹੋ ਗਿਆ ਠੀਕ ਹੋ ਗਿਆ, ਅਤੇ ਅੱਗੇ ਜੇ ਇਹ ਨਰਮ ਪੈਂਦਾ ਤਾਂ ਆਪਾਂ ਨੂੰ ਵੀ ਨਰਮ ਪੈ ਜਾਣਾ ਚਾਹੀਦਾ ਹੈ, ਆਪਾਂ ਨੂੰ ਫਾਇਦਾ ਉਠਾ ਜਾਣਾ ਚਾਹੀਦਾ ਇਹਦੇ ਨਾਲ ਮਿਲ ਕੇ, ਇਹ ਸਰਕਾਰ ਤੋਂ ਮਿਲ ਕੇ। ਚਲੋ ਜੇ ਇਹ ਆਪਣੇ ਬੰਦੀ ਸਿੰਘ ਰਿਹਾ ਕਰਦੇ ਨੇ, ਆਪਣੇ ਪਾਣੀਆਂ ਦੇ ਮੁੱਦੇ, ਸਾਡੇ ਸਟੇਟ ਜਿਹੜੇ ਤੋੜ ਕੇ ਰਾਜਸਥਾਨ, ਹਿਮਾਚਲ, ਹਰਿਆਣਾ ਛੋਟਾ ਕੀਤਾ ਪੰਜਾਬ ਨੂੰ, ਇਹਦੇ 'ਤੇ ਵੀ ਚਰਚਾ ਹੋਣੀ ਚਾਹੀਦੀ ਹੈ। ਇਹੋ ਜਿਹੇ ਮੁੱਦਿਆਂ 'ਤੇ ਜੇ ਇਹ ਸਾਡੇ ਨਾਲ ਹੱਥ ਮਿਲਾਉਂਦੇ ਨੇ ਤਾਂ ਆਪਾਂ ਮੋਦੀ ਸਾਹਿਬ ਦੇ ਨਾਲ ਖੜ੍ਹੇ ਹੋ ਜਾਂਗੇ। ਮੋਦੀ ਸਾਹਿਬ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਸਿਰਫ ਸਮਝੌਤਿਆਂ ਦੀ ਦੁਸ਼ਮਣੀ ਹੈ। ਉਹ ਵੀ ਨਰਮ ਪੈਣ ਅਤੇ ਕੁਛ ਆਪਾਂ ਵੀ ਇੱਧਰੋਂ ਨਰਮ ਪਈਏ ਅਤੇ ਆਪਾਂ ਅੱਗੇ ਨੂੰ ਵਧੀਏ। ਬਿੱਟੂ ਸਾਹਿਬ ਆਉਣ ਵਾਲੇ ਸਮੇਂ ਦੇ ਸੀ ਐਮ ਪਦ ਦੇ ਸੁਪਨੇ ਦੇਖ ਰਹੇ ਨੇ। ਸੁਪਨਾ ਸੁਪਨੇ ਹੁੰਦਾ, ਕਦੇ ਕਦੇ ਸੱਚ ਵੀ ਹੋ ਜਾਂਦਾ ਔਰ ਕਦੇ ਕਦੇ ਸੁਪਨਾ ਹੀ ਰਹਿ ਜਾਂਦਾ। ਸੋ ਸਾਡਾ ਕੋਈ ਮਕਸਦ ਨਹੀਂ ਕਿ ਇਹ ਸੀ ਐਮ ਬਣੇ, ਜੇ ਚੰਗੇ ਕੰਮ ਕਰੂਗਾ ਤਾਂ ਖੁਦ ਹੀ ਜਨਤਾ ਨੇ ਚੁਣ ਲੈਣਾ। ਜਿਹੜੀ ਸਰਕਾਰ aamadmiparty ਕਹਿੰਦੀ ਸੀ ਕਿ ਸਾਡੇ ਵਰਗੀ ਸਰਕਾਰ ਹੀ ਕੋਈ ਨਹੀਂ, ਜਨਤਾ ਨੇ ਰੋਲ ਕੇ ਰੱਖਤੀ ਪੈਰਾਂ 'ਚ ਔਰ ਤੀਲਾ ਤੀਲਾ ਕਰਕੇ ਰੱਖਤੀ। ਅਤੇ ਅਕਾਲੀ ਜਿਹੜੇ ਕਹਿੰਦੇ ਸੀ ਅਸੀਂ ਪੰਥ ਦੀ ਰਾਖੀ ਹਾਂ, ਪੰਥ ਦੇ ਲੀਡਰ ਹਾਂ, ਪੰਥ ਦੇ ਆਗੂ ਅਸੀਂ ਹਾਂ, ਇਹੋ ਜਿਹੇ ਆਗੂ ਛੱਤੀ ਤੁਰੇ ਫਿਰਦੇ ਨੇ, ਅਗਲਿਆਂ ਨੇ ਉਹ ਮਾਰੇ ਬਾਹਰ ਕੱਢ ਕੇ। ਸੋ congress ਜਿਹੜੀ ਜਿਹਦਾ ਪਤਾ ਵੀ ਨਹੀਂ ਸੀ ਵੀ ਇਹ ਆ ਜੂਗੀ, ਬੜਾ ਇਹਨੂੰ ਭੰਡਦੇ ਰਹੇ, ਇੰਝ ਉਹ ਹੈ, ਇਹ ਸਿੱਖਾਂ ਦੀ ਕਾਤਲ ਹੈ, ਇਹ ਦਰਬਾਰ ਸਾਹਿਬ 'ਤੇ ਇਹਨੇ ਅਟੈਕ ਕੀਤਾ। ਠੀਕ ਹੈ, ਜੇ ਦਰਬਾਰ ਸਾਹਿਬ 'ਤੇ ਇਹਨੇ ਅਟੈਕ ਕਰਿਆ ਤਾਂ ਕਰਾਇਆ ਕਿਹਨੇ? ਕਰਾਇਆ ਤਾਂ bjp ਵਾਲਿਓ ਤੁਸੀਂ ਸੀ। ਤੁਸੀਂ ਉਂਗਲਾਂ ਲਾਉਂਦੇ ਸੋ ਵੀ ਅਸੀਂ ਹੁੰਦੇ ਤਾਂ ਚੌਵੀ ਘੰਟੇ ਨਹੀਂ ਸੀ ਲੰਘੇ ਹੁੰਦੇ ਨੇ। ਤੁਸੀਂ ਨਿਕੰਮੇ ਲੋਕ ਹੋ, ਤੁਸੀਂ ਵਧੋ, ਅਸੀਂ ਤੁਹਾਡੇ ਨਾਲ ਆ। ਅਡਾਣੀ ਵਰਗਿਆਂ ਦੀ ਬੁੱਕ ਪੜ੍ਹ ਲਿਓ। ਸੋ ਇਹਨਾਂ ਨੇ rss ਨੇ ਮਿਲ ਕੇ ਹਮਲੇ ਕੀਤੇ, ਮਿਲ ਕੇ ਦਿੱਲੀ ਲੁੱਟੀ, ਮਿਲ ਕੇ ਦਿੱਲੀ ਦੀਆਂ ਇੱਜ਼ਤਾਂ ਲੁੱਟੀਆਂ ਅਸੀਂ ਇਹਨਾਂ ਨੂੰ ਭਲੀ ਭਾਂਤੀ ਜਾਣਦੇ ਹਾਂ। ਜੇ ਸਾਡੀ ਕਾਂਗਰਸ ਵੈਰੀ ਹੈ ਤਾਂ bjp ਵੀ ਸੱਕੀ ਨਹੀਂ, ਪਰ ਜੇ ਹੁਣ ਕਾਂਗਰਸ ਵਾਲਿਆਂ ਨੂੰ ਵੀ ਸਜ਼ਾ ਮਿਲੀ, ਉਹਨਾਂ ਨੇ ਜੇ ਦਰਬਾਰ ਸਾਹਿਬ ਢਾਹ ਢਾਇਆ ਤਾਂ ਉਹਨਾਂ ਨੇ ਇੰਦਰਾ ਠੋਕੀ, ਜੇ ਇਹਨਾਂ ਨੇ ਸਿੱਖਾਂ ਦੇ ਕਤਲ ਕਰਾਏ ਤਾਂ ਵਾਹਿਗੁਰੂ ਨੇ ਇਹੋ ਜਿਹੀ ਕਿਰਪਾ ਕਰੀ, ਰਾਜੀਵ ਗਾਂਧੀ ਨਹੀਂ ਲੱਭਿਆ ਕਿੱਧਰ ਗਿਆ, ਬੰਬ ਦੇ ਵਿੱਚ ਪਿੰਜਰ ਪਿੰਜਰ ਹੋ ਗਿਆ। ਜੇ ਬੇਅੰਤ ਸਿੰਘ ਨੇ, ਇਹਨਾਂ ਦੇ ਦਾਦਾ ਸਾਹਿਬ ਨੇ ਜ਼ੁਲਮ ਕੀਤਾ ਤਾਂ ਉਹਨਾਂ ਦੇ ਵੀ ਚਿਥੜੇ ਉੱਡ ਗਏ। ਇੱਥੇ ਰਹਿਣਾ ਕੋਈ ਨਹੀਂ, ਇੱਥੇ ਨਾ ਚੰਗੇ ਨੇ ਰਹਿਣਾ ਨਾ ਮਾੜੇ ਨੇ ਰਹਿਣਾ, ਇੱਥੇ ਚੰਗਿਆਈ ਤੇ ਬੁਰਾਈ ਦੋਨੇ ਹੀ ਰਹਿਣੀਆਂ ਨੇ, ਬੰਦਾ ਜਿਵੇਂ ਦੀ ਮਰਜ਼ੀ ਚੁਣ ਲੇ। ਸੋ ਅੱਗੋਂ ਜੇ ਇਹ ਚੰਗਿਆਈ ਦਾ ਰਾਹ ਚੁਣਦੇ ਨੇ ਤਾਂ ਅਸੀਂ ਇਹਨਾਂ ਦੇ ਨਾਲ ਆ। ਔਰ ਬਿੱਟੂ ਸਾਹਿਬ, ਤੁਸੀਂ ਪੰਜਾਬ ਦੇ ਵਿੱਚੋਂ ਕਲੇਸ਼ ਮੁਕਾਓ, ਬੰਦੀ ਸਿੰਘਾਂ ਨੂੰ ਰਿਹਾ ਕਰੋ, ਪੰਜਾਬ ਦੇ ਪਾਣੀਆਂ ਦੀ ਗੱਲ ਕਰੋ, ਪੰਜਾਬ ਦੇ ਹੱਕਾਂ ਦੀ ਗੱਲ ਕਰੋ, ਪੰਜਾਬ ਨੂੰ ਵਿਸ਼ੇਸ਼ ਦਰਜੇ ਦੀ ਗੱਲ ਕਰੋ, ਪੰਜਾਬ ਦੇ ਜਿਹੜੇ ਸਟੇਟ ਤੋੜ ਕੇ ਛੋਟੇ ਕਰੇ ਗਏ ਨੇ ਇਹਨਾਂ ਨੂੰ ਪੂਰਾ ਮੁਕੰਮਲ ਕਰਨ ਦੀ ਗੱਲ ਕਰੋ, ਅਨੰਦਪੁਰ ਦੇ ਮਤੇ ਨੂੰ ਪੂਰਨ ਸਿਰੇ ਚੜਾਓ ਮੁੜ ਤੇ ਸਾਰਾ ਪੰਜਾਬ ਤੁਹਾਡੇ ਨਾਲ ਹੈ। ਤੁਸੀਂ ਸੀਐਮ ਨਾਲ ਨਵਾਜੇ ਜਾਓਗੇ, ਬਿਲਕੁਲ ਨਵਾਜਾਂਗੇ ਅਸੀਂ ਗਲਾਂ 'ਚ ਹਾਰ ਪਾ ਪਾ ਕੇ, ਜੇ ਇਹਨਾਂ ਮੁੱਦਿਆਂ 'ਤੇ ਤੁਸੀਂ ਆਉਂਦੇ ਹੋ। ਤੇ ਜੇ ਫਿਰ ਅਧੂਰੇ ਰਹਿ ਗਏ ਤਾਂ ਤੁਹਾਡੇ ਸੁਪਨੇ ਮੁੱਖ ਮੰਤਰੀ ਵਾਲੇ ਤਾਂ ਅਧੂਰੇ ਰਹਿ ਹੀ ਜਾਣਗੇ। ਸੋ ਜੇ ਤੁਸੀਂ ਸਿੱਖਾਂ ਦੀ ਹਮਦਰਦੀ ਚਾਹੁੰਦੇ ਹੋ ਤਾਂ ਪਹਿਲਾਂ ਬੰਦੀ ਸਿੰਘਾਂ ਨੂੰ ਤਾਂ ਤੁਰੰਤ ਰਿਹਾ ਕਰੋ। ਔਰ ਇਸੇ ਨਾਲ ਹੀ ਵੀਡੀਓ ਦੋਸਤੋ ਹੁਣ ਲੰਬੀ ਹੋ ਜਾ ਰਹੀ ਹੈ। ਜੇ ਤੁਹਾਨੂੰ ਚੰਗੀ ਲੱਗੀ ਇਸ ਮੁੱਦੇ ਤੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਔਰ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ ਸਭ ਦਾ।